ਚੌਦਾਂ ਦਸੰਬਰ ਨੂੰ ਵੋਟਾਂ ਪੈਣ ਤੋਂ ਬਾਅਦ ਤੇ ਸਤਾਰਾਂ ਦਸੰਬਰ ਤੱਕ ਉਮੀਦਵਾਰਾਂ ਨੂੰ ਤੇ ਉਮੀਦਵਾਰਾਂ ਦੇ ਸਪੋਰਟਰਾਂ ਨੂੰ ਨੀਂਦ ਮਸਾਂ ਆਈ ਹੋਣੀ ਆ। ਅੱਜ ਦਾ ਦਿਨ ਤਾਂ ਸੁੱਖਾਂ ਸੁੱਖਦਿਆਂ ਨੂੰ ਆਇਆ ਤੇ ਇੱਥੇ ਤੁਸੀਂ ਇਕੱਠ ਦੇਖ ਸਕਦੇ ਹੋ। ਜਗਰਾਉਂ ਦੇ ਅਸੀਂ ਕਾਲਜ ਦੇ ਵਿੱਚ ਖੜੇ ਹਾਂ, ਜਿੱਥੇ ਵੋਟਾਂ ਦੀ ਗਿਣਤੀ ਹੋ ਰਹੀ ਆ। ਜਿੱਥੇ ਵੱਡੀ ਗਿਣਤੀ ਦੇ ਵਿੱਚ ਉਮੀਦਵਾਰਾਂ ਦੇ ਨਾਲ ਸਪੋਰਟਰ ਆਏ ਆ, ਉੱਥੇ ਪਾਰਟੀ ਦੇ ਸੀਨੀਅਰ ਆਗੂ ਵੀ ਜਿਹੜੇ ਹੈਗੇ ਆ, ਉਹਨਾਂ ਦਾ ਵੀ ਵੋਟਾਂ 'ਚ ਵੱਡਾ ਜ਼ੋਰ ਲੱਗਿਆ ਸੀਗਾ। ਅਮ ਸਾਬਕਾ ਵਿਧਾਇਕ ਸਰਦਾਰ ਜੱਗਾ ਸਿੰਘ ਹਿੱਸੋਵਾਲ ਇੱਥੇ ਖੜੇ ਨੇ, ਕਾਂਗਰਸ ਦੇ ਸੀਨੀਅਰ ਲੀਡਰ ਨੇ। ਵਿਧਾਇਕ ਸਾਹਿਬ, ਅਸੀਂ ਵੋਟਾਂ ਵਾਲੇ ਦਿਨ ਵੀ ਦੇਖਿਆ ਸੀ, ਜ਼ੋਰ ਤੁਹਾਡਾ ਖਾਸਾ ਲੱਗਿਆ ਪਿਆ ਸੀ ਤੇ ਅੱਜ ਵੀ ਮੈਨੂੰ ਲੱਗਦਾ ਤੁਸੀਂ ਸਵੇਰ ਤੋਂ ਖੜੇ ਹੋ।
ਸਵੇਰੇ ਸੱਤ ਵਜੇ ਤੋਂ ਜੀ।
ਕੀ ਰਿਪੋਰਟ ਆ?
ਰਿਪੋਰਟ ਪੋਜ਼ਿਟਿਵ ਆ ਜੀ। ਅਸੀਂ ਚਾਰ ਰਾਉਂਡ ਹੋਇਆ, ਜਿਹਦੇ ਵਿੱਚੋਂ ਦੋ ਕਾਂਗਰਸ ਨੇ ਨਰੋਲ ਜਿੱਤ ਲਈਆਂ। ਬਾਬੇ ਦੀ ਕਿਰਪਾ ਨਾਲ ਜ਼ਿਲ੍ਹਾ ਪ੍ਰੀਸ਼ਦ ਸਾਡਾ ਜਿਹੜਾ ਗਾਲਬ ਕਲਾਂ, ਉਹ ਵੀ ਨੇੜੇ ਲੱਗਿਆ ਹੋਇਆ ਜਿੱਤਣ ਦੇ ਜੀ।
ਹੂੰ
ਇੱਕ ਆਜ਼ਾਦ ਜਿੱਤਿਆ ਤੇ ਬਾਕੀ ਦਾ ਤੁਹਾਨੂੰ ਪਤਾ ਵੀ ਝਾੜੂ ਵਾਲਿਆਂ ਦੇ ਪੱਲੇ ਹਜੇ ਇੱਕ ਸੀਟ ਹੀ ਆਈ ਆ।
ਹੂੰ ਅੱਛਾ।
ਬਾਕੀ ਜਿਹੜੇ ਰਾਉਂਡ ਚੱਲਦੇ ਸੀ, ਬਾਬੇ ਦੀ ਕਿਰਪਾ ਨਾਲ ਜਿੱਤ ਕੇ ਜਾਵਾਂਗੇ।
ਹੋਰ ਵੀ ਕਈ ਸੀਟਾਂ ਤੇ ਅਸੀਂ ਵੇਖ ਰਹੇ ਹਾਂ ਕਾਂਗਰਸ ਨੂੰ, ਅਕਾਲੀ ਦਲ ਨੂੰ ਚੰਗਾ ਹੁੰਗਾਰਾ ਮਿਲ ਰਿਹਾ। ਸੱਤਾ ਧਿਰ ਇੱਧਰਲੇ ਏਰੀਏ ਦੀ ਗੱਲ ਕਰੀਏ, ਕਿਤੇ ਨਾ ਕਿਤੇ ਪਛੜ ਰਹੀ ਹੈ, ਕੀ ਕਾਰਨ ਮੰਨਦੇ ਹੋ?
ਸੱਤਾਧਰ ਨੇ ਅੱਜ ਤੱਕ ਕੰਮ ਕੋਈ ਨਹੀਂ ਕੀਤਾ। ਵਿਕਾਸ ਦੇ ਨਾਂ ਦੇ ਉੱਤੇ ਇਹ ਲੋਕਾਂ ਨੂੰ ਲੁੱਟ ਰਹੇ ਆ। ਆ ਹੁਣ ਸਾਡੇ ਸਰਪੰਚਾਂ ਦੇ ਅਕਾਊਂਟ ਦੇ ਵਿੱਚ ਜਿਹੜੇ ਪੰਦਰ੍ਹਵੇਂ ਵਿੱਤ ਕਮਿਸ਼ਨ ਦੇ ਪੈਸੇ ਵੀ ਆਏ ਆ, ਉਹਦਾ ਵੀ ਡਰਾਮਾ ਇਹਨਾਂ ਨੇ ਡਰਾਮਾ ਕੀਤਾ, ਆਪ ਵੰਡਣ ਲੱਗ ਗਏ ਲੋਕ, ਸਰਪੰਚਾਂ ਦੇ ਅਕਾਊਂਟ 'ਚ ਹੀ ਆ ਗਏ ਡਾਇਰੈਕਟ। ਇਹ ਜਿਹੜੀ ਸਰਕਾਰ ਆ ਪ੍ਰਚਾਰ ਕਰਕੇ ਆਈ ਸੀ ਤੇ ਪ੍ਰਚਾਰ ਕਰਕੇ ਨੇ ਉੱਡ ਜਾਣਾ ਜੀ।
ਕਾਂਗਰਸ ਦੀ ਜਿਹੜੀ ਹੈਗੀ ਆ, ਲੋਕਾਂ ਨੇ ਵਿਸ਼ਵਾਸ ਜਤਾਇਆ, ਅਕਾਲੀ ਦਲ ਤੇ ਵੀ ਲੋਕ ਹੁਣ ਭਰੋਸਾ ਕਰ ਰਹੇ, ਅਕਾਲੀ ਦਲ ਉੱਪਰ ਉੱਠ ਰਹੀ ਆ।
ਹਾਂ ਹਾਂਜੀ, ਬਿਲਕੁਲ ਜੀ।
ਹੁਣ ਲੋਕਾਂ ਦਾ ਵਿਰੋਧੀ ਧਿਰਾਂ ਪ੍ਰਤੀ ਮੋਹ ਵੱਧ ਗਿਆ, ਇਹਦਾ ਕਾਰਨ ਕੀ ਮੰਨਦੇ ਹੋ ਤੁਸੀਂ? ਸੱਤਾ ਧਿਰ ਤੇ ਤਾਂ ਇਹ ਦੋਸ਼ ਲਾਏ ਆ ਵੀ ਕੰਮ ਕੋਈ ਕੀਤੇ ਨਹੀਂ ਹੈਗੇ, ਕੰਮਾਂ ਤੋਂ ਬਿਨਾਂ ਵੀ ਹੋਰ ਕੀ ਕਾਰਨ ਹੋ ਸਕਦਾ?
ਹਾਂਜੀ ਹਾਂ, ਇੱਕ ਕੰਮ ਆਪਣੇ ਵਿਕਾਸ ਦੇ ਹੁੰਦੇ ਆ, ਇੱਕ ਆਪਣੇ ਜਿਹੜੇ ਨਿੱਜੀ ਜ਼ਿੰਦਗੀ ਦੇ ਵਿੱਚ ਆਪਾਂ ਲੋਕ ਬਹੁਤ ਤੰਗ ਹੋਏ ਆ। ਥਾਂ ਥਾਂ ਤੇ ਲੁੱਟਾਂ ਖੋਹਾਂ, ਗੈਂਗਸਟਰ, ਕਦੇ ਉੱਥੇ ਮਾਰਤਾ ਕੋਈ ਕਬੱਡੀ ਖਿਡਾਰੀ ਮਾਰਤਾ, ਕਦੇ ਕੁਛ। ਲੋਕ ਆਪਣੇ ਘਰਾਂ ਚੋਂ ਨਿਕਲਣਾ ਵੀ ਮਹਿਫੂਜ਼ ਨਹੀਂ ਸਮਝੇ। ਇਸ ਕਰਕੇ ਲੋਕ ਕਹਿੰਦੇ ਯਾਰ ਇਹਨਾਂ ਨੂੰ ਤਾਂ ਉਹੀ ਚੰਗੇ ਸੀ ਪੁਰਾਣੇ, ਇਸ ਕਰਕੇ ਜ਼ਿਆਦਾ ਵਿਰੋਧ ਆ। ਤੇ ਇਹਨਾਂ ਨੇ ਧਾਂਦਲੀਆਂ ਵੀ ਕੀਤੀਆਂ। ਹੁਣ ਇੱਥੇ ਸਾਡੇ ਜਿਹੜਾ ਜਿੱਦਣ ਪੇਪਰ ਭਰਿਆ ਉਦਣ ਵੀ ਇਹਨਾਂ ਨੇ ਖਾਸਾ ਆਪਦਾ ਜ਼ੋਰ ਅਜਮਾਈ ਕੀਤੀ। ਅਸੀਂ ਉਦਣ ਵੀ ਠੋਕ ਕੇ ਪਹਿਰਾ ਦਿੱਤਾ ਜੀ, ਕੱਲ੍ਹ ਵੀ ਦਿੱਤਾ, ਅੱਜ ਸਵੇਰ ਦੇ ਵੀ ਸੱਤ ਵਜੇ ਤੋਂ ਲੱਗੇ ਹੋਏ ਆ। ਇੱਕ ਦੋ ਸਾਡੇ ਕੈਂਡੀਡੇਟ ਸੀ, ਉਹਨਾਂ ਦੇ ਇਹਨਾਂ ਨੇ ਪੇਪਰ ਵੀ ਰੱਦ ਕਰਾਉਣ ਦੀ ਕੋਸ਼ਿਸ਼ ਕੀਤੀ ਆ, ਫਿਰ ਅਸੀਂ ਪਹਿਰਾ ਦੇ ਕੇ ਅਸੀਂ ਬਚਾਇਆ। ਪਰ ਜਿਹੜੇ ਲੋਕ ਹੁਣ ਅੱਗੇ ਵਾਲਾ ਕੰਮ ਨਹੀਂ ਹੈਗਾ ਨਾ, ਤਾਂ ਸਰਕਾਰਾਂ ਸਰਕੂਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਵਾ, ਜਿਹੜਾ ਸਾਡਾ ਭਾਈਚਾਰਾ ਵੀ ਹੁਣ ਪਤਾ ਲੱਗਦਾ ਵੀ ਹਾਂ, ਅਗਲਾ ਕਹਿੰਦਾ ਜਿਹੜੇ ਹਿਸਾਬ ਨਾਲ ਅਸੀਂ ਇਹਨੂੰ ਲਿਆਂਦਾ ਸੀ ਉਸ ਹਿਸਾਬ ਨਾਲ ਹੀ ਇਹਨੂੰ ਹਨੇਰੀ ਦੇ ਹਿਸਾਬ ਨਾਲ ਚੱਲਦਾ ਕਰਨਾ।
ਚੌਦਾਂ ਦਸੰਬਰ ਨੂੰ ਵੋਟਾਂ ਸੀ, ਕਈ ਥਾਈਂ ਵਾਧਾ ਘਾਟਾ ਹੋਇਆ ਤੇ ਦੂਸਰੇ ਦਿਨ ਵੋਟਾਂ ਪਾਉਣੀਆਂ ਪਈਆਂ, ਕਈ ਥਾਈਂ ਤਾਂ ਤੀਸਰੇ ਦਿਨ ਵੀ ਵੋਟਾਂ ਕੰਟੀਨਿਊ ਰਹੀਆਂ। ਚੋਣ ਕਮਿਸ਼ਨ ਕੋਲ ਸ਼ਿਕਾਇਤਾਂ ਗਈਆਂ, ਚੋਣ ਕਮਿਸ਼ਨ ਨੇ ਨੋਟਿਸ ਲਿਆ। ਜਿਹੜਾ ਇੰਨਾ ਕਈ ਥਾਵਾਂ ਤੇ ਇੰਨਾ ਸੈਂਸਿਟਿਵ ਮਾਹੌਲ ਬਣਿਆ, ਕੀ ਲੱਗਦਾ ਵੀ ਸੱਤਾ ਧਿਰ ਨੂੰ ਕਿਤੇ ਨਾ ਕਿਤੇ ਇਹ ਸੀਗਾ ਵੀ ਦੂਸਰੀਆਂ ਪਾਸੇ ਜਿਹੜਾ ਹੈਗਾ ਪਲੜਾ ਭਾਰੀ ਨਾ ਹੋ ਜੇ?
ਸੱਤਾਧਰ ਬੁਖਲਾਹਟ ਦੇ ਵਿੱਚ ਆ ਜੀ। ਉਹਨਾਂ ਨੂੰ ਪਤਾ ਵੀ ਜਿਹੜੇ ਲੋਕ ਆ ਆਪ ਮੁਹਾਰੇ ਨਿਕਲ ਕੇ, ਤੁਸੀਂ ਤੁਸੀਂ ਦੇਖਿਆ, ਮੈਂ ਤੁਹਾਨੂੰ ਤੁਹਾਡਾ ਜਿਹੜਾ ਤੁਹਾਡਾ ਮੀਡੀਆ ਖਾਸ ਕਰਕੇ ਔਨ ਪੁਆਇੰਟ, ਤੁਸੀਂ ਸਾਡੇ ਨਾਲੋਂ ਵੀ ਜ਼ੋਰ ਜ਼ਿਆਦਾ ਲਾਇਆ ਇਹਨਾਂ ਦੇ ਟੀਮਾਂ ਦੇ ਵਿੱਚ। ਸਾਰੇ ਪਿੰਡਾਂ 'ਚ ਤਕਰੀਬਨ ਚਾਰ ਪੰਜ ਪਿੰਡਾਂ 'ਚ ਤਾਂ ਆਪਣੀ ਮੁਲਾਕਾਤ ਹੀ ਹੋਈ ਆ। ਇਹ ਦੇਖਿਆ ਵੀ ਲੋਕ ਜਿਹੜੇ ਆਪ ਮੁਹਾਰੇ ਨਿਕਲ ਰਹੇ ਆ, ਵੀ ਇਹਨਾਂ ਨੂੰ ਕਿਸੇ ਨਾ ਕਿਸੇ ਢੰਗ ਨਾਲ ਰੋਕਣ ਦੀ, ਕਈਆਂ ਦੇ ਕਾਗਜ਼ ਪਾੜੇ ਆ, ਤੁਸੀਂ ਦੇਖਿਆ ਭਰਨ ਵੇਲੇ ਕੋਈ ਖੋਹ ਕੇ ਲੈ ਗਿਆ, ਇਹੋ ਜਿਹਾ ਕੁਛ ਥੋੜ੍ਹਾ ਹੁੰਦਾ। ਲੋਕਤੰਤਰ ਦੀ ਲੜਾਈ ਹੈ, ਲੜੋ, ਸਿੱਧੀ ਲੜੋ ਜੀ, ਪਰ ਇਹਨਾਂ ਦੇ ਪੱਲੇ ਕੱਖ ਨਹੀਂ ਰਿਹਾ ਜੀ।
ਹੂੰ ਜੀ।
ਇਸ ਕਰਕੇ ਬੁਖਲਾਹਟ ਦੇ ਵਿੱਚ ਹੀ ਸਾਰਾ ਕੁਝ ਕਰ ਰਹੀ ਆ, ਤਾਂ ਹੀ ਕਈ ਥਾਵਾਂ ਤੇ ਚੋਣਾਂ ਦੁਬਾਰੇ ਹੋਈਆਂ ਕਈਆਂ ਦੇ। ਸਾਡੇ ਸਵੱਦੀ ਦੇ ਵਿੱਚ ਵੀ ਵਾਹਵਾ ਘਸਮਾਨ ਪਿਆ ਦਾਖੇ ਹਲਕੇ ਦੇ ਵਿੱਚ। ਸਾਡੇ ਵੀ ਇੱਥੇ ਪਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਅਸੀਂ ਥੋੜ੍ਹਾ ਜਿਹਾ ਆਪਦਾ ਬਾਬੇ ਦੀ ਕਿਰਪਾ ਨਾਲ ਪਹਿਰਾ ਦੇ ਕੇ ਬਚਾ ਗਏ।
ਉਮੀਦਵਾਰ ਨੂੰ ਵਧਾਈਆਂ ਦੇ ਦੇਗੇ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਸਰ ਸਾਰਿਆਂ ਦਾ ਧੰਨਵਾਦ ਜੀ।
ਤੁਹਾਡਾ ਨਾਮ ਜਾਣਨਾ ਚਾਹਾਂਗੇ, ਕਿਹੜੀ ਤੁਹਾਡੀ ਜ਼ੋਨ ਸੀ?
ਮੇਰਾ ਜ਼ੋਨ ਸੀਗਾ ਜੀ ਬਰਸਾਲ, ਤੇ ਮੇਰਾ ਗੁਰਜੀਤ ਗੀਟਾ ਕਹਿੰਦੇ ਆ ਜੀ।
ਹੂੰ ਸ਼ੁਭ ਨਾਮ ਤੁਹਾਡਾ? ਜੀ।
ਹਾਂਜੀ,
ਕਿਵੇਂ ਰਿਹਾ ਮੁਕਾਬਲਾ? ਮੁਕਾਬਲਾ ਕਹਿੰਦੇ ਸਖਤ ਸੀ ਤੇ ਹੁਣ ਇੱਥੇ ਗਿਣਤੀ ਵੇਲੇ ਮੁਕਾਬਲਾ ਕਿਵੇਂ ਰਿਹਾ?
ਪਰਮਾਤਮਾ ਦੀ ਕਿਰਪਾ ਜੀ, ਪਰਮਾਤਮਾ ਦੀ ਕਿਰਪਾ ਜਿਹੜੀ ਮੇਰੀ ਜਿੱਤ ਹੋਊਗੀ, ਮੇਰੇ ਬਾਪੂ ਜੀ ਦੀ ਜਿੱਤ ਆ, ਸਵਰਗਵਾਸੀ ਸਰਦਾਰ ਗੁਰਨਾਮ ਸਿੰਘ ਜੀ, ਜਿਨ੍ਹਾਂ ਨੇ ਕਿਸੇ ਦੇ ਵੀ ਘਰੇ ਆਉਂਦਾ ਸੀਗਾ ਕਿਸੇ ਨੂੰ ਮੋੜਿਆ ਨੀਗਾ।
ਹੂੰ
ਦੁੱਖ ਸੁੱਖ ਦੇ ਵਿੱਚ ਮੇਰੇ ਬਾਪੂ ਨੇ ਕਿਸੇ ਨੂੰ ਖਾਲੀ ਹੱਥ ਨਹੀਂ ਮੋੜਿਆ। ਉਹ ਮੇਰੇ ਬਾਪੂ ਜੀ ਦੀ ਮੇਰੀ
ਜਿਹੜੇ ਦਿਨ ਵੋਟਾਂ ਸੀਗੀਆਂ ਆਪਾਂ ਨੂੰ ਪਤਾ ਜਿਹਾ ਲੱਗ ਜਾਂਦਾ ਮਾਹੌਲ ਤੋਂ, ਕਿਹਦੇ ਨਾਲ ਮੁਕਾਬਲਾ ਤੁਹਾਡਾ ਜ਼ਿਆਦਾ ਸੀ, ਅਕਾਲੀ ਦਲ ਨਾਲ ਜਾਂ ਆਮ ਆਦਮੀ ਪਾਰਟੀ ਨਾਲ?
ਆਮ ਆਦਮੀ ਪਾਰਟੀ ਦਾ ਜੀ, ਕਿਉਂਕਿ ਮੇਰੇ ਪਿੰਡ ਦਾ ਮੌਜੂਦਾ ਸਰਪੰਚ ਹੀ ਆ ਜਗਤਾਰ ਸਿੰਘ।
ਹੂੰ
ਹਾਂਜੀ
ਜਿਵੇਂ ਉਹ ਇਸ ਤੋਂ ਪਹਿਲਾਂ ਵਿਧਾਇਕ ਸਾਹਿਬ ਨੇ ਦੱਸਿਆ ਵੀ ਦੋ ਤਾਂ ਨਰੋਲ ਜਿੱਤੀ ਲਈਆਂ ਤੇ ਜ਼ਿਲ੍ਹਾ ਪਰਿਸ਼ਦ ਦਾ ਵੀ ਜਿਹੜਾ ਹੈਗਾ ਮੁਕਾਬਲਾ ਪੂਰਾ ਚੱਲ ਰਿਹਾ, ਇਹਨਾਂ ਨੇ ਉਮੀਦ ਜਤਾਈ ਆ ਵੀ ਜਿੱਤਾਂਗੇ ਤੇ ਇੱਕ ਆਜ਼ਾਦ ਜਿੱਤਿਆ, ਵੀ ਹਾਲੇ ਤੱਕ ਆਮ ਆਦਮੀ ਪਾਰਟੀ ਵਾਲੇ ਤਾਂ ਝਾਕੀ ਜਾਂਦੇ ਆ ਵੀ ਕੋਈ ਇੱਕ ਅੱਧੀ ਸੀਟ ਆਵੇ।
ਹਾਂਜੀ
ਤੁਹਾਡਾ ਮੁਕਾਬਲਾ ਵੀ ਤੁਹਾਨੂੰ ਲੱਗ ਰਿਹਾ ਪੂਰਾ ਐ ਚੜ੍ਹਦੀ ਕਲਾ ਚ?
ਕਿਉਂਕਿ ਸਾਡੇ ਹਲਕਾ ਇੰਚਾਰਜ ਜਗਤਾਰ ਸਿੰਘ ਜੱਗਾ ਜੀ ਦੀ ਬਹੁਤ ਮਿਹਨਤ ਆ, ਹਰ ਇੱਕ ਦੇ ਦੁੱਖ ਦੇ ਸੁੱਖ ਦੇ ਜਾਂਦੇ ਆ, ਲੋਕ ਇਹਨਾਂ ਨੂੰ ਪਿਆਰ ਕਰਦੇ ਆ ਜੀ। ਇਹਦੇ ਕਰਕੇ ਕਾਂਗਰਸ ਦਾ ਰੁਝਾਨ ਜਾ ਰਿਹਾ ਤੇ ਜਿਹੜਾ ਸਾਡਾ ਚੇਅਰਮੈਨ ਵੀ ਜਗਰਾਉਂ ਦੇ ਵਿੱਚ ਕਾਂਗਰਸ ਦਾ ਹੀ ਬਣੂਗਾ ਜੀ। ਹਾਂਜੀ।
ਜੀ ਇਹਨਾਂ ਨੇ ਵੀ ਕਹਿਤਾ ਚੇਅਰਮੈਨ
ਬਣਾਵਾਂਗੇ ਬਣਾਵਾਂਗੇ। ਦੇਖੋ, ਪਹਿਲਾਂ ਨਾ ਉਹ ਹਵਾ 'ਚ ਡਾਂਗਾਂ ਵੀਰੇ ਮਾਰਨੀਆਂ ਨਹੀਂ ਆਉਂਦੀਆਂ। ਲੋਕਾਂ ਦਾ ਜਿਹੜਾ ਇਕੱਠ ਆ, ਲੋਕਾਂ ਦਾ ਪਿਆਰ ਦੇਖਿਆ ਅਸੀਂ ਕਾਂਗਰਸ ਪ੍ਰਤੀ ਉਜਾਗਰ ਹੋਇਆ ਹੋਇਆ। ਜੇ ਤਾਂ ਅਸੀਂ ਪੰਜਾਬ ਨੂੰ ਬਚਾਉਣਾ, ਦੇਖੋ ਮੈਂ ਵੀ ਵੋਟਾਂ ਪਾਉਂਦਾ ਰਿਹਾ, ਹੁਣ ਵੀ ਗਾਂਹ ਵੀ ਪੈਂਦੀਆਂ ਰਹਿਣੀਆਂ, ਵੀ ਜੇ ਤਾਂ ਅਸੀਂ ਪੰਜਾਬ ਨੂੰ ਬਚਾਉਣਾ, ਸਾਡੇ ਜਿਹੜੇ ਬੱਚਿਆਂ ਦਾ ਭਵਿੱਖ ਬਚਾਉਣਾ, ਤਾਂ ਉਹਦੇ ਲਈ ਜਿਵੇਂ ਪਹਿਲਾਂ ਬਦਲਾਅ ਲੈ ਕੇ ਆਏ ਸੀ, ਇਹ ਬਦਲਾਅ ਤੇ ਅਸੀਂ ਜਲੂਸ ਕਢਾ ਲਿਆ, ਬਦਲਾਅ ਲਿਆ ਕੇ ਹੁਣ ਸਾਨੂੰ ਕਾਂਗਰਸ ਲਿਆਉਣੀ ਪੈਣੀ ਆ ਇਹਦੇ ਲਈ।
ਜੀ। ਧੰਨਵਾਦ ਵਿਧਾਇਕ ਸਾਹਿਬ, ਮਿਲਦੇ ਰਵਾਂਗੇ।
ਮਿਹਰਬਾਨੀ ਤੁਹਾਡਾ, ਤੁਹਾਡਾ ਬਹੁਤ ਬਹੁਤ ਧੰਨਵਾਦ ਭਰਾਵਾ। ਤੁਸੀਂ ਸਾਡੇ ਨਾਲ ਵੀ ਦਿਨ ਪਰ ਰਾਤ ਜਿੱਥੇ ਜਾਂਦੇ, ਜਿਹੜਾ ਔਨ ਪੁਆਇੰਟ ਵਾਲੇ ਦੀ ਗੱਡੀ ਮੂਹਰੇ ਖੜੀ ਹੁੰਦੀ ਹੈ ਹਰੇਕ ਪਿੰਡ 'ਚ।
ਇਹ ਇਹ ਸਾਡਾ ਫਰਜ਼ ਹੈ ਜੀ।
ਇਹ ਇਹ ਸਾਡੇ ਕੋਲ, ਮੇਰੇ ਕੋਲ ਸ਼ਾਬਾਸ਼ ਨਿਸਵਾਰਥ।
ਚਲੋ ਜੀ, ਧੰਨਵਾਦ ਜੀ। ਜਗਤਾਰ ਸਿੰਘ ਜੱਗਾ ਜੀ ਵਿਧਾਇਕ ਆਪਣੇ ਸਪੋਰਟਰਾਂ ਨਾਲ ਇੱਥੇ ਆਏ ਆ। ਤੁਹਾਨੂੰ ਜਗਰਾਉਂ ਦੀਆਂ ਤਸਵੀਰਾਂ ਦਿਖਾ ਦਈਏ। ਇੱਧਰ ਵੀ ਜਿਹੜੇ ਹੈਗੇ ਆ ਉਮੀਦਵਾਰ, ਉਮੀਦਵਾਰਾਂ ਦੇ ਸਪੋਰਟਰ ਪੂਰੇ ਜਿਹੜੇ ਹੈਗੇ ਸਾਹ ਰੋਕੀ ਖੜੇ ਨੇ, ਜਦੋਂ ਕੋਈ ਲਿਸਟ ਲੱਗਦੀ ਹੈ ਨਾਲ ਦੀ ਨਾਲ ਭੱਜ ਕੇ ਜਾਂਦੇ ਆ ਵੀ ਕੀ ਅਪਡੇਟ ਆਈ ਆ। ਸੋ ਜੁੜੇ ਰਹੋ, ਅਗਲੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਕੈਮਰਾਮੈਨ ਕੁਲਜੀਤ ਨਾਲ ਜਗਰਾਉਂ ਤੋਂ ਮੈਂ ਹਰਜਿੰਦਰ ਸਿੱਧੂ।